ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. bhai manpreetsinghkhalsa ਦੇ ਵੱਲੋਂ ਲਗਾਤਾਰ ਪਖੰਡੀ ਬਾਬਿਆਂ ਦੇ ਪਰਦੇਫਾਸ਼ ਕੀਤੇ ਜਾ ਰਹੇ ਨੇ। ਇੱਕ ਹੋਰ ਬਾਬੇ ਦਾ ਜਿਹੜਾ ਕਿ ਚਿਹਰਾ ਸਾਹਮਣੇ ਆਇਆ, ਜਿਸ ਦੇ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀ ਲੁੱਟ ਕੀਤੀ ਜਾਂਦੀ ਸੀ ਤੇ ਇੱਕ ਹੋਰ ਵੱਡੀ ਗਿਣਤੀ ਦੇ ਵਿੱਚ ਸੋਨਾ ਜਿਹੜਾ ਕਿ ਬਰਾਮਦ ਕੀਤਾ ਗਿਆ। ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਤੁਸੀਂ ਗਹਿਣਿਆਂ ਦਾ ਇੱਕ ਵੱਡਾ ਜਿਹੜਾ ਕਿ ਇੱਥੇ ਢੇਰ ਲੱਗਿਆ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਇਹ ਗਹਿਣੇ ਅਸਲੀ ਨਹੀਂ ਬਲਕਿ ਨਕਲੀ ਨੇ ਤੇ ਇਸ ਨਕਲੀ ਗਹਿਣਿਆਂ ਦੇ ਨਾਲ ਭੋਲੇ ਭਾਲੇ ਲੋਕਾਂ ਨੂੰ ਅਜਿਹੇ ਪਖੰਡੀਆਂ ਦੇ ਵੱਲੋਂ ਗੁੰਮਰਾਹ ਕੀਤਾ ਜਾਂਦਾ ਹੈ।
ਜਿਹੜਾ ਇੱਕ ਪਿੱਛੇ ਜੇ ਬਾਬਾ ਫੜਿਆ ਸੀਗਾ ਅੰਗਰੇਜ਼, ਉਹ ਢਿੱਡਲ ਜਿਹਾ, ਆਪਣੇ bhai manpreetsinghkhalsa ਨੇ, ਤੇ ਉਹ ਅੱਜ ਬਾਬਾ ਜੀ ਦੱਸਣਗੇ। ਬਾਬਾ ਜੀ ਦੱਸਿਓ ਵੀ ਆਹ ਜਿਹੜਾ ਹੋਰ ਸਿਉਣਾ ਪਿਆ ਇਹਦੇ ਬਾਰੇ।
ਵੇਖੋ, ਪੰਜ ਛੇ ਠੱਗੀਆਂ ਆ ਗਈਆਂ ਜੀ, ਲੱਖਾਂ ਰੁਪਈਆਂ ਦੀਆਂ ਠੱਗੀਆਂ। ਤੋਂ ਭਾਈ ਸਾਹਿਬ ਆਏ ਸਾਡੇ ਕੋਲੇ ਅੱਜ ਫਰੀਦਕੋਟ ਤੋਂ ਹੈ। ਤੋਂ ਇਹਨਾਂ ਨੇ ਵੀ ਇੱਕ ਲਾਟਰੀ ਦਾ ਝਾਂਸਾ ਦੇ ਕੇ ਪਹਿਲਾਂ ਇਹਨਾਂ ਨੂੰ ਫਸਾਇਆ, ਫਿਰ ਘਰੇ ਗਿਆ ਜੀ ਖਜ਼ਾਨਾ, ਫਿਰ ਜਿੰਨ ਆ ਤੁਹਾਡੇ ਘਰੇ ਆ, ਸੱਪ ਦੀ ਕੁੰਜ ਬੰਨੀ ਵੀ ਨਾਲ, ਸੱਪ ਦਾ ਕੋਲੇ ਰੱਖਦਾ ਸੀ ਸੱਪ। ਸੋ ਡਰਾਵੇ ਦੇ ਕੇ, ਮੈਂ ਕਹਿੰਦਾ ਵੀ ਅੱਜ ਦੇ ਸਮੇਂ ਵਿੱਚ ਜੇ ਕਿਸੇ ਦਾ ਪੁੱਤ ਮਾਂ ਦਾ ਨਸ਼ੇ 'ਚ ਪੈ ਗਿਆ, ਉਹਨੂੰ ਉਹ ਮਰੀਜ਼ ਹੈ ਬੱਚਾ, ਉਹਨੂੰ ਦਵਾਈ ਦੇਣ ਦੀ ਬਜਾਏ, ਦਵਾਉਣ ਦੀ ਬਜਾਏ ਬੀਬੀਆਂ ਬਾਬਿਆਂ ਕੋਲੇ ਭੱਜਦੀਆਂ ਵੀ ਸ਼ਾਇਦ ਇੱਥੋਂ ਇਲਾਜ ਹੋ ਜੇ। ਇੱਦਾਂ ਦਾ ਕੋਈ ਨਹੀਂ। ਤੁਹਾਡੇ ਤੁਹਾਡੇ ਨਾਲ ਮਾਨਸਿਕ ਤੌਰ ਤੇ ਖਿਲਵਾੜ ਹੁੰਦਾ ਔਰ ਤੁਹਾਡੇ ਮਾਨਸਿਕ ਤੌਰ ਤੇ ਤੁਹਾਨੂੰ ਪਰੇਸ਼ਾਨ ਕਰਕੇ ਤੁਹਾਡੇ ਤੋਂ ਲੱਖਾਂ ਰੁਪਈਆਂ ਦੀ ਠੱਗੀ ਕੀਤੀ ਜਾਂਦੀ ਹੈ। ਤੋ ਦੂਸਰੀ ਬੇਨਤੀ ਇਹ ਹੈ ਵੀ ਇੱਕ ਸਿਰ ਦੁਖਦਾ ਹੋਵੇ ਤਾਂ ਵੀ ਬਾਬੇ ਕੋਲੇ, ਠੀਕ ਹੈ।
ਜੀ।
ਸੋ ਮੈਂ ਕਹਿੰਦਾ ਵੀ ਸਾਡੇ ਇੰਡੀਆ 'ਚ ਯਾਰ ਬਾਬੇ ਇਕੱਲੇ ਬੈਠੇ ਨੇ, ਕਦੇ ਕੈਨੇਡਾ 'ਚ ਨਹੀਂ ਸੁਣਿਆ ਕੋਈ ਤਾਂਤਰਿਕ ਬਾਬਾ ਕੋਈ ਬੈਠਾ, ਕਦੇ ਅਮਰੀਕਾ 'ਚ ਨਹੀਂ ਸੁਣਿਆ, ਯੂਕੇ ਨਹੀਂ ਸੁਣਿਆ, ਠੀਕ ਹੈ। ਪਾਕਿਸਤਾਨ ਦੀ ਕੋਈ video ਨਹੀਂ ਇੱਦਾਂ ਦੀ ਆਈ ਵੀ ਜਿਹ 'ਚ ਬਾਬਾ ਬੈਠਾ ਹੋਵੇ, ਆ ਨੇੜਲੇ ਦੇਸ਼ ਚੀਨ 'ਚ ਨਹੀਂ ਕਦੇ ਸੁਣਿਆ। ਮੈਂ ਕਹਿੰਦਾ ਵੀ ਆਹ ਬਾਬੇ ਜਿੰਨੇ ਸਾਲੇ ਠੱਗ ਹੋਏ ਇਕੱਠੇ ਹੋਏ ਆ, ਇਹ ਸਾਡੇ ਇੰਡੀਆ 'ਚ ਹੀ ਆ ਯਾਰ, punjab 'ਚ ਹੀ, ਗੁਰੂਆਂ ਪੀਰਾਂ ਦੀ ਧਰਤੀ ਹੋਵੇ।
ਜੀ।
ਤੇ ਮੈਂ ਤੇ ਸਰਕਾਰ ਨੂੰ ਬੇਨਤੀ ਕਰਦਾ ਵੀ ਜਾਂ ਤਾਂ ਸਰਕਾਰ ਦੀ ਗਾਂਢੀ ਸੀਟੀ ਨਾਲ ਹੈ, ਜਾਂ ਮੰਤਰੀਆਂ ਦੀ ਤੇ ਜਾਂ police ਦੀ, ਤੇ ਜਾਂ ਇਹਨਾਂ ਬੰਦਿਆਂ ਨੂੰ ਯਾਰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਹਨਾਂ ਦਾ ਸਿਰ ਕਲਮ ਕਰ ਦੇਣਾ ਚਾਹੀਦਾ।
ਬਿਲਕੁਲ ਜੀ।
ਸੋ ਇਸ ਕਰਕੇ ਜੇ ਸਾਡੇ ਵਰਗਾ ਕੋਈ ਯੋਧਾ ਉੱਠ ਕੇ ਇਹੋ ਜਿਹੇ ਨੂੰ ਦੰਡ ਦੇ ਦੇ ਨਾ, ਤੇ ਮਿੰਟਾਂ 'ਚ ਪਰਚੇ ਦਰਜ ਕਰ ਦਿੰਦੇ ਹੋ।
ਬਿਲਕੁਲ ਜੀ। ਬਿਲਕੁਲ ਜੀ।
ਤੇ ਜੇ ਤੁਹਾਨੂੰ ਇੰਨੇ ਇੰਨੇ ਪ੍ਰੂਫ ਆ, ਪੰਜ ਪੰਜ ਕਿਲੋ ਆਰਟੀਫਿਸ਼ਲ ਗਹਿਣੇ ਰੱਖ ਕੇ ਖਜ਼ਾਨੇ ਦੇ ਝਾਂਸੇ ਦੇ ਕੇ ਲੱਖਾਂ ਰੁਪਈਆਂ ਦੀ ਠੱਗੀ ਮਾਰ ਕੇ ਲੈ ਗਿਆ, ਤੇ ਉਹਨੂੰ ਤੁਸੀਂ ਬਿਠਾਈ ਬੈਠੇ ਹੋ ਉੱਥੇ, ਇਹੋ ਜਿਹੇ ਬੰਦੇ ਦਾ ਸਿਰ ਕਲਮ ਹੋਣਾ ਕਰਨ ਹੋਣਾ ਚਾਹੀਦਾ, ਇਹੋ ਜਿਹਾ ਕਾਨੂੰਨ ਹੋਣਾ ਚਾਹੀਦਾ punjab ਦੇ ਵਿੱਚ, ਇੰਡੀਆ ਦੇ ਵਿੱਚ। ਤੋ
ਸਾਨੂੰ ਲੋਕ ਪੁੱਛਦੇ ਆ ਵੀ ਜਿਨ੍ਹਾਂ ਨੇ ਠੱਗੀ ਵੱਜੀ ਆ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਕੁਛ ਵੀ ਕਹਿੰਦੇ ਗੇ। ਇੱਕ ਪਿੱਛੇ ਜਿਹੇ video ਆਈ ਸੀਗੀ, ਲੋਕਾਂ ਨੇ ਬੜੇ ਕਮੈਂਟ ਕੀਤੇ ਵੀ ਤੁਸੀਂ ਇਹ ਬੀਬੀ ਨੂੰ ਵੀ ਕੁੱਟੋ, ਬੀਬੀ ਨੂੰ ਵੀ ਕੁੱਟੋ। ਆ ਬਾਈ ਸਾਡੇ ਅੱਗੇ ਬੈਠਾ ਜਿਨ੍ਹਾਂ ਨੇ ਠੱਗੀ ਵੱਜੀ, ਉਸੇ ਬਾਬੇ ਨੇ ਘੱਟੋ ਘੱਟ ਵੀ ਕਰੋੜ ਡੇਢ ਕਰੋੜ ਦੀ ਲੋਕਾਂ ਨੇ ਠੱਗੀ ਮਾਰ ਲਈ।
ਹਜੇ ਹੋਰ ਵੀ ਬਹੁਤ ਲੋਕ ਨਿਕਲਣਗੇ।
ਹਾਂ
ਅਸੀਂ ਇਹਨਾਂ ਲੋਕਾਂ ਨੂੰ ਕੀ ਕਹੀਏ ਯਾਰ, ਇਹ ਮਾਨਸਿਕ ਤੌਰ ਤੇ ਪਰੇਸ਼ਾਨ ਨੇ।
ਹਾਂ, ਡਰਾਇਆ ਹੀ ਇਹਨਾਂ ਦਿੱਤਾ ਬਾਈ, ਦੱਸੋ ਕੀ ਡਰਾਵਾ ਦਿੱਤਾ ਸੀਗਾ?
ਮਤਲਬ ਆ ਸੱਪ, ਇੱਕ ਜਿੰਨ ਦਾ ਡਰਾਵਾ ਆ, ਕੁੰਜ ਕੁੰਜ ਕਹਿਤੀ, ਸੱਪ ਨਕਲੀ ਹਰਾਮਜ਼ਾਦੇ ਨੇ ਨਕਲੀ ਸੱਪ ਨਾਲ ਰੱਖਿਆ ਤੇ ਡਰਾਵਾ ਦਿੰਦਾ ਸੀ ਵੀ ਇਹ ਸੱਪ ਖਜ਼ਾਨੇ ਦੇ ਉੱਤੇ ਬੈਠਾ।
ਹਾਂ ਹਾਂ, ਸਾਨੂੰ ਹਾਂ।
ਸੋ ਮਤਲਬ ਇਹੋ ਜਿਹੇ ਲੋਕਾਂ ਤੋਂ ਬਚਣ ਦੀ ਲੋੜ ਆ। ਸਾਡੀਆਂ ਤਾਂ ਬੇਨਤੀਆਂ ਹੀ ਆ ਤੁਹਾਡੀਆਂ ਸੰਗਤ ਦੇ ਚਰਨਾਂ 'ਚ ਵੀ ਥੋੜਾ ਜਿਹਾ ਬਚੋ।
ਸਾਡੀ ਮੁਹਿੰਮ ਦਾ ਤੁਸੀਂ ਸਾਥ ਦਿਓ, ਭਾਈ ਸਾਹਿਬ ਦਾ ਤੁਸੀਂ ਸਾਥ ਦਿਓ, ਜਿਹੜਾ ਚੰਗੇ ਕੰਮ ਕਰਦਾ ਯਾਰ ਉਹਦਾ ਤਾਂ ਸਾਥ ਦੇ ਦਿਆ ਕਰੋ ਤੁਸੀਂ।
ਹੂੰ ਹਾਂ, ਤੇ ਦੂਜੀ ਬੇਨਤੀ ਹੈ ਵੀ ਮੈਨੂੰ ਆਨ ਆਨ ਨੰਬਰ ਬਹੁਤ ਆਉਂਦੇ ਆ, ਸੋ ਜਿਨ੍ਹਾਂ ਨੇ ਕਿਸੇ ਨਾਲ ਠੱਗੀ ਵੱਜੀ ਹੈ, ਕਿਸੇ ਵੀ ਪ੍ਰਕਾਰ ਦੀ ਠੱਗੀ, ਮੈਂ ਨੰਬਰ ਬਹੁਤ ਘੱਟ ਚੱਕਦਾ, ਸਾਡੇ ਸੇਵਾਦਾਰ ਨੰਬਰ ਹੀ ਇੰਨੇ ਜ਼ਿਆਦਾ ਆਉਂਦੇ ਨੇ ਫੋਨ। ਸੋ ਪਿੰਡ ਪੱਕਾ ਨੰਬਰ ਇੱਕ, ਜ਼ਿਲ੍ਹਾ ਫਰੀਦਕੋਟ, bhai manpreetsinghkhalsa ਦਾ ਘਰ ਪੁੱਛ ਕੇ ਸ਼ਨੀਵਾਰ, ਹਰ ਸ਼ਨੀਵਾਰ ਅਸੀਂ ਘਰ ਹੁੰਨੇ, ਜਦੋਂ ਮਰਜ਼ੀ ਮਿਲੋ।
ਬਿਨ ਦੱਸੇ ਜਦੋਂ ਮਰਜ਼ੀ ਆ ਜਾਓ ਤੁਸੀਂ ਹਰ ਸ਼ਨੀਵਾਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।